ਨਿਰਗੁਣ ਗੁਣ ਕਿਛੂ ਨ ਦਾਤਾ, ਮੋਹਿ ਨਿਰਗੁਣ ਗੁਣ ਕਿਛੂ ਨ ਦਾਤਾ, ਕਿਛੂ ਨ ਦਾਤਾ, ਕਿਛੂ ਨ ਦਾਤਾ, ਮੋਹਿ ਨਿਰਗੁਣ ਗੁਣ ਕਿਛੂ ਨ ਦਾਤਾ। ਨਾਨਕ ਅੰਤ ਕੋ ਬਿਰਲਾ ਜਾਣੈ, ਤੂੰ ਬੇਅੰਤ ਕੋ ਬਿਰਲਾ ਜਾਣੈ, ਤੂੰ ਬੇਅੰਤ ਕੋ, ਤੂੰ ਬੇਅੰਤ ਕੋ, ਤੂੰ ਬੇਅੰਤ ਕੋ ਬਿਰਲਾ ਜਾਣੈ।
ਮੈਂ ਗੁਰਪ੍ਰੀਤ ਸਿੰਘ ਜੀ, ਰੇਲਵੇ ਰੋਡ, ਭਾਟਿਆ ਸਾਹਿਬ, ਮਿੰਕੂ ਭਾਜੀ ਨੂੰ ਬੇਨਤੀ ਕਰਾਂਗਾ ਕਿ ਉਹ ਵੀ ਆ ਜਾਣ ਔਰ ਬੱਚਿਆਂ ਨੂੰ ਪ੍ਰਾਈਜ਼ ਦੇਣ।
ਵਾਹਿਗੁਰੂ ਜੀ ਕੀ ਫਤਿਹ। ਸੰਤ ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੁਖ ਪਾਇਓ, ਜੋ ਚਾਹ ਸੋਈ ਮਨ ਮੇ ਪਾਇਓ। ਕਰ ਕਿਰਪਾ ਹਰ ਨਾਮ ਧਿਆਇਓ, ਸਰਬ ਸੁਖ ਹਰ ਨਾਮ ਧਿਆਈ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੁੱਪ ਚੁੱਪ, ਸ਼ਾਂਤੀ ਬਖਸ਼ੋ।
ਅੱਜ ਮੈਂ ਹੁਨਰ ਦੀ
ਜਿਹੜਾ ਬੱਚਾ ਰੌਲਾ ਪਾਏਗਾ, ਇਨਾਮ ਨਹੀਂ ਮਿਲਣਾ
ਜਾ ਰਹੀ ਹਾਂ। ਸਾਹਿਬ ਗੁਰੂ ਗ੍ਰੰਥ ਬਿਨ ਹੋਰ ਕਿਤੇ ਨਾ ਸੀਸ ਝੁਕਾਵਾਂ।
ਫਤਿਹ।
ਕਾਮ ਕ੍ਰੋਧ ਲੋਭ ਤਿਆਗੇ ਮੈਂ ਤਾਈ ਮਾਰ ਮੁਕਾਵਾਂ। ਨਿੰਦਿਆ ਸੁਨੇ ਨਾ ਕਰੇ ਬਖੀਲੀ, ਹਰਦਮ ਗੀਤ ਹਰੀ ਦੇ ਗਾਵਾਂ। ਕੂੜ ਤਿਆਗੈ ਸੱਚ ਨੂੰ ਧਾਵੈ, ਕਰਮ ਕਰੇ ਸ਼ੁਭਕਾਰ ਕਮਾਵੈ। ਦਸਾਂ ਨੁਹਾਂ ਦੀ ਕਰੇ ਕਮਾਈ, ਉਸਤਾਈ ਫਿਰ ਵੰਡ ਕੇ ਖਾਵੈ। ਸਤਨਾਮ ਦਾ ਬਣੇ ਵਪਾਰੀ, ਆਪ ਆਪ ਜਪੇ ਆਪਣਾ ਨਾਮ ਜਪਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਪੁਰਖ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਹਰਗੋਬਿੰਦ ਸਾਹਿਬ ਜੀ, ਗੁਰੂ ਹਰਰਾਏ ਜੀ, ਕ੍ਰਿਸ਼ਨ ਜੀ, ਗੁਰੂ ਤੇਗ ਬਹਾਦਰ ਜੀ, ਗੁਰੂ ਗੋਬਿੰਦ ਸਿੰਘ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਬੱਚੇ ਚੁੱਪ ਕਰ ਜਾਓ। ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਸਮਰ ਪ੍ਰਤਾਪ ਸਿੰਘ। ਇਸ ਬੱਚੇ ਤੋਂ ਬਾਅਦ ਸਮਰ ਪ੍ਰਤਾਪ ਸਿੰਘ ਜੀ ਪਰਫਾਰਮੈਂਸ ਦੇਣਗੇ। ਹਾਂਜੀ, ਬੋਲੋ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸਾਂ ਗੁਰੂਆਂ ਦੇ ਨਾਂ। ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ, ਦੂਜੀ ਪਾਤਸ਼ਾਹੀ ਸ਼੍ਰੀ ਗੁਰੂ ਅੰਗਦ ਦੇਵ ਜੀ, ਤੀਜੀ ਪਾਤਸ਼ਾਹੀ ਸ਼੍ਰੀ ਗੁਰੂ ਅਮਰਦਾਸ ਜੀ, ਚੌਥੀ ਪਾਤਸ਼ਾਹੀ ਸ਼੍ਰੀ ਗੁਰੂ ਰਾਮਦਾਸ ਜੀ, ਪੰਜਵੀਂ ਪਾਤਸ਼ਾਹੀ ਸ਼੍ਰੀ ਗੁਰੂ ਅਰਜਨ ਦੇਵ ਜੀ, ਛੇਵੀਂ ਪਾਤਸ਼ਾਹੀ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਸੱਤਵੀਂ ਪਾਤਸ਼ਾਹੀ ਸ਼੍ਰੀ ਗੁਰੂ ਹਰਿ ਰਾਏ ਜੀ, ਅੱਠਵੀਂ ਪਾਤਸ਼ਾਹੀ ਸ਼੍ਰੀ ਗੁਰੂ ਹਰਕ੍ਰਿਸ਼ਨ ਜੀ, ਨੌਵੀਂ ਪਾਤਸ਼ਾਹੀ ਸ਼੍ਰੀ ਗੁਰੂ ਤੇਗ ਬਹਾਦਰ ਜੀ, ਦਸਵੀਂ ਪਾਤਸ਼ਾਹੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸਚ ਜੁਗਾਦਿ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਇਤਿਹਾਸਕ ਜੋੜ ਮੇਲਾ ਸ੍ਰੀ ਚੋਲਾ ਸਾਹਿਬ ਦੇ ਦਰਸ਼ਨਾਂ ਨੂੰ ਜੋ ਸੰਗਤ ਹਰ ਸਾਲ ਪੈਦਲ ਯਾਤਰਾ ਕਰਦੀ ਹੋਈ ਇਸ ਬਾਜ਼ਾਰ ਦੇ ਵਿੱਚੋਂ ਗੁਜ਼ਰਦੀ ਹੈ, ਸੋ ਉਹਨਾਂ ਨੂੰ ਜੀ ਆਇਆਂ ਆਖਦਿਆਂ ਹੋਇਆਂ ਹਰ ਸਾਲ ਦੀ ਤਰ੍ਹਾਂ ਤਕਰੀਬਨ ਅੱਜ ਛੱਤੀਵਾਂ ਜੋ ਸਾਲਾਨਾ ਗੁਰੂ ਕਾ ਲੰਗਰ ਹੈ ਉਹ ਆਰੰਭ ਹੋਏ ਨੇ ਤੇ ਤਕਰੀਬਨ ਇਸ ਵਿੱਚ ਜੋ ਵੀ ਨਵੇਂ ਉਪਰਾਲੇ ਕੀਤੇ ਜਾ ਰਹੇ ਹਨ, ਉਸ ਵਿੱਚ ਖਾਸ ਕਰਕੇ ਕੱਲ੍ਹ ਜਿਹੜਾ ਉਪਰਾਲਾ ਹੋਇਆ ਸੀ, ਇਸ ਤੋਂ ਪਹਿਲਾਂ ਪਰਸੋਂ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਲਗਾਤਾਰ ਦੋ ਅਖੰਡ ਪਾਠ ਲੜੀਵਾਰ ਚੱਲੇ ਸੀ। ਉਪਰੰਤ ਖੂਨਦਾਨ ਕੈਂਪ ਲਗਾਇਆ ਗਿਆ ਸੀ, ਜਿਸ ਵਿੱਚ ਸਮੁੱਚੇ ਭਾਈਚਾਰੇ ਨੇ ਸਹਿਯੋਗ ਦਿੰਦਿਆਂ ਹੋਇਆਂ ਤਕਰੀਬਨ ਪੰਤਾਲੀ ਦਾਨੀ ਸੱਜਣਾ ਨੇ ਖੂਨਦਾਨ ਕੈਂਪ ਦਿੱਤਾ ਸੀ। ਔਰ ਅੱਜ ਅਸੀਂ ਗੁਰਬਾਣੀ ਕੰਠ ਸਮਾਗਮ ਵਿੱਚ ਬੱਚਿਆਂ ਨੂੰ ਹਿੱਸਾ ਲੈਣ ਦਾ ਉਪਰਾਲਾ ਕੀਤਾ ਹੈ, ਜਿਸ ਵਿੱਚ ਤੁਸੀਂ ਸਾਰੇ ਹੀ ਦੇਖ ਰਹੇ ਹੋ ਕਿ ਤਕਰੀਬਨ ਪਚਾਸੀ ਦੇ ਕਰੀਬ ਬੱਚਿਆਂ ਨੇ ਭਾਗ ਲਿਆ। ਸੋ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸੰਗਤ ਤੇ ਪੰਗਤ ਦਾ ਜਿਹੜਾ ਸੁਮੇਲ ਹੈ, ਸਾਂਝਾ ਜਿਹੜਾ ਪ੍ਰੋਗਰਾਮ ਹੁੰਦਾ ਹੈ, ਕਿਉਂਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਸਰਬ ਸਾਂਝੀਵਾਲਤਾ ਦਾ ਜਦੋਂ ਉਪਦੇਸ਼ ਦਿੰਦੇ ਸਨ, ਉਸ ਉੱਪਰ ਚੱਲਦਿਆਂ ਹੋਇਆਂ ਅੱਜ ਸੰਗਤ ਤੇ ਪੰਗਤ ਦੇ ਸੁਮੇਲ ਦੇ ਵਿੱਚ ਛੋਟੇ ਬੱਚਿਆਂ ਨੂੰ ਵੀ ਜੋੜਿਆ ਗਿਆ ਹੈ। ਬੀਬੀਆਂ ਦਾ ਜੋ ਅੱਜ ਸਮੂਹਕ ਜਪਜੀ ਸਾਹਿਬ ਦੇ ਅਤੇ ਸੁਖਮਨੀ ਸਾਹਿਬ ਦੇ ਜਾਪ ਹੋਏ ਸਨ, ਉਪਰੰਤ ਕੀਰਤਨ ਹੋਏ, ਉਪਰੰਤ ਗੁਰੂ ਕੇ ਲੰਗਰਾਂ ਦੀਆਂ ਸੇਵਾਵਾਂ ਨੇ। ਕੱਲ ਜਪ ਤਪ ਸਮਾਗਮ ਜਿਹੜਾ ਚੁਪਹਿਰਾ ਸਾਹਿਬ ਗੁਰਦੁਆਰਾ ਸ਼ਹੀਦਾਂ ਸਾਹਿਬ ਅੰਮ੍ਰਿਤਸਰ ਵਿਖੇ ਹੁੰਦਾ ਹੈ, ਕੱਲ ਐਤਵਾਰ ਹੋਣ ਕਰਕੇ ਉਹ ਸਮਾਗਮ ਜਿਹੜਾ ਹੈ ਇੱਥੇ ਹੀ ਦੋ ਤਰੀਕ ਨੂੰ ਚੁਪਹਿਰਾ ਸਾਹਿਬ ਹੋ ਜੋ ਕਿ ਹੈ ਉਸ ਦੀ ਮਰਿਆਦਾ ਅਨੁਸਾਰ ਇੱਥੇ ਹੋਵੇਗਾ। ਸੋ ਸਾਰੀਆਂ ਬੀਬੀਆਂ ਨੇ ਸਮੇਂ ਸਿਰ ਕੱਲ ਦਸ ਵਜੇ ਪਹੁੰਚ ਜਾਣਾ ਹੈ, ਦਸ ਵਜੇ ਆਰੰਭਤਾ ਹੋਵੇਗੀ। ਸੋ ਇਹ ਜਿਹੜੇ ਗੁਰੂ ਕੇ ਲੰਗਰਾਂ ਦੀ ਆਰੰਭਤਾ ਹੋ ਰਹੀ ਹੈ, ਅੱਜ ਦੁਪਹਿਰ ਤੋਂ ਸ਼ੁਰੂ ਹੋਈ ਹੈ ਅਤੇ ਤਕਰੀਬਨ ਤਿੰਨ ਮਾਰਚ ਰਾਤ ਤੱਕ ਇਹ ਲਗਾਤਾਰ ਗੁਰੂ ਕੇ ਲੰਗਰਾਂ ਦੀਆਂ ਸੇਵਾਵਾਂ ਚੱਲੀਆਂ ਨੇ। ਸੋ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਮੁੱਚੀ ਸਾਧ ਸੰਗਤ ਦਾ ਅਤੇ ਮੀਡੀਆ ਵਾਲਿਆਂ ਦਾ, ਜਿਨ੍ਹਾਂ ਨੇ ਇਸ ਸਾਰੇ ਪ੍ਰੋਗਰਾਮ ਨੂੰ ਕਵਰਿੰਗ ਦੇ ਰਹੇ ਨੇ, ਅਹਿਮਦੀਆ ਭਾਈਚਾਰੇ ਦਾ, ਸਮੁੱਚੇ ਕਾਦੀਆਂ ਸ਼ਹਿਰ ਦੇ ਭਾਈਚਾਰੇ ਦਾ, ਅਸੀਂ ਨੌਜਵਾਨ ਸੇਵਕ ਜੱਥਾ ਮੁਹੱਲਾ ਕਾਲਗੜ੍ਹ ਦੇ ਸਮੁੱਚੇ ਪ੍ਰਬੰਧਕਾਂ ਵੱਲੋਂ ਅਤੇ ਉਹਨਾਂ ਸਹਿਯੋਗੀ ਸੱਜਣਾਂ ਦਾ, ਜਿਹਨੇ ਦੇਸ਼ਾਂ ਤੇ ਵਿਦੇਸ਼ਾਂ ਤੋਂ ਇਹਦੇ ਵਿੱਚ ਆਪਣੇ ਤਨ ਮਨ ਧਨ ਦੇ ਨਾਲ ਸਹਿਯੋਗ ਦਿੰਦੇ ਨੇ, ਉਹਨਾਂ ਨੂੰ ਸਾਰਿਆਂ ਦਾ ਸਤਿਗੁਰ ਕਿਰਪਾ ਕਰਨ, ਬਖਸ਼ਿਸ਼ ਕਰਨ, ਆਉਣ ਵਾਲੇ ਸਮੇਂ 'ਚ ਇਸ ਤਰ੍ਹਾਂ ਚੜ੍ਹਦੀ ਕਲਾ ਬਖਸ਼ਣ ਜੀ। ਫਿਰ ਸਾਰਿਆਂ ਦਾ ਇੱਕ ਵਾਰ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।